ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮੰਗਲ ਮੱਤਾ। ਵੈਸੇ ਤਾਂ ਜੀ ਫਰੀਦਕੋਟ ਤੋਂ।
ਅਧਿਆਪਕ ਸਾਹਿਬਾਨ,
ਹੂੰ।
ਮਾਈਕ ਦੇ ਦਿਓ ਮੈਡਮ ਨੂੰ। ਮਾਈਕ ਚੱਕ ਦੋ, ਥੱਲੇ ਪਿਆ।
ਆਪਣੇ ਵਿਚਕਾਰ ਅੱਜ ਮਾਨਯੋਗ ਈਓ ਸਾਹਿਬ ਜੀ ਦੀਆਂ ਹਦਾਇਤਾਂ ਦੇ ਅਨੁਸਾਰ
ਉੱਥੇ ਪਿਆ ਥੱਲੇ।
ਬੋਲੋ।
ਅਹ,
ਤਾਂ ਮੈਂ ਹਾਂਜੀ
ਮੰਗਲ ਮੱਤਾ, ਹਾਂਜੀ, ਸ਼੍ਰੀਮਾਨ ਸ਼੍ਰੀ ਮੰਗਲ ਮੱਤਾ ਜੀ ਤੇ ਉਹਨਾਂ ਦੇ ਸਹਿਯੋਗੀ ਮੈਡਮ ਆਪਣੇ ਵਿਚਕਾਰ ਆਏ ਹੈ ਤੇ ਇਹਨਾਂ ਨੇ ਬੜਾ ਵਧੀਆ ਆਪਾਂ ਨੂੰ ਜਿਹੜਾ ਨਾਟਕ ਅਹ, ਪੇਸ਼ ਕਰਕੇ ਦਿਖਾਇਆ ਹੈ, ਜਿਹੜਾ ਆਪਣੇ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਅਧੀਨ। ਤਾਂ ਜਿਹੜਾ ਮੇਨ ਮਕਸਦ ਹੈ ਬੇਟੇ, ਉਹ ਇਹੀ ਹੈ ਕਿ ਆਪ ਤੁਸੀਂ ਇਸ ਸਟੇਜ ਦੇ ਉੱਤੇ, ਜੋ ਤੁਹਾਡੀ ਇਹ ਏਜ ਹੈ, ਠੀਕ ਹੈ, ਤਾਂ ਸਿਰਫ ਪੜ੍ਹਾਈ ਵੱਲ ਨਹੀਂ, ਇੱਕ ਆਪਾਂ ਪਰਮਾਤਮਾ ਅੱਗੇ ਬੇਨਤੀ ਕਰਦੇ ਹੁੰਦੇ ਆ ਮਾਂ ਪਿਓ ਕਿ ਬੱਚਿਆਂ ਨੂੰ ਜਿਹੜੀ ਹੈ ਪਰਮਾਤਮਾ ਸੁਮੱਤ ਵੀ ਦੇਵੇ। ਉਸ ਸੁਮੱਤ ਦਾ ਮਤਲਬ ਇਹ ਹੈ ਕਿ ਬੱਚੇ ਜਿਹੜੇ ਹੈ ਹਮੇਸ਼ਾ ਸਿੱਧੇ ਰਾਹ ਤੇ, ਚੰਗੇ ਰਾਹ ਤੇ ਚੱਲਣ, ਤਾਂ ਕਿ ਉਹ ਆਪਣੇ ਮਾਂ ਪਿਓ ਦਾ, ਆਪਣੇ ਟੀਚਰਸ ਦਾ, ਆਪਣੇ ਸਕੂਲ ਦਾ, ਜਿਹੜਾ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰ ਸਕਣ। ਤਾਂ ਜੋ ਆਪਣੇ ਆਲੇ ਦੁਆਲੇ ਜਿਹੜੀ ਇਹ ਅਹ, ਚੱਲ ਰਹੀ ਹੈਗੀ ਹੈ ਨਸ਼ਿਆਂ ਦੀ ਭਿਆਨਕ ਜਿਹੜੀ ਬਿਮਾਰੀ ਕਹਿ ਲਈਏ, ਤਾਂ ਇਹਦੇ ਵਿਰੁੱਧ ਜਾਗਰੂਕ ਹੋਣਾ ਜਿਹੜਾ ਬਹੁਤ ਜ਼ਰੂਰੀ ਹੈ। ਤਾਂ ਇਸ ਦੇ ਅਧੀਨ ਜਿਹੜੇ ਆ ਆਪਣੇ ਮਹਿਮਾਨ ਆਏ ਹੈ ਸ਼੍ਰੀ ਮੰਗਲ ਮੱਤਾ ਜੀ, ਇਹਨਾਂ ਨੇ ਬਹੁਤ ਵਧੀਆ ਨਾਟਕ ਪੇਸ਼ ਕੀਤਾ ਹੈ। ਸਾਨੂੰ ਇਸ ਦੇ ਜਿਹੜੇ ਮਾੜੇ ਪ੍ਰਭਾਵ ਹੈ ਇਹਦੇ ਬਾਰੇ ਜਾਗ ਅਹ ਜਿਹੜਾ ਹੈਗਾ ਜਾਗਰੂਕ ਕਰਵਾਇਆ ਹੈ। ਤਾਂ ਮੈਂ ਇਹਨਾਂ ਲਈ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਨਾਲ ਹੀ ਇਹਨਾਂ ਦੇ ਜਿਹੜੇ ਸਹਿਯੋਗੀ ਮੈਡਮ ਆਏ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। Thank you.
ਵਧੀਆ ਬੱਚੇ ਬਸ।